ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਜੈ ਸਿੰਘ ਜੀ ਖਲਕਟ ਬਾਰੇ, ਉਹਨਾਂ ਦਾ ਗੁਰਦੁਆਰਾ ਸਾਹਿਬ ਬਾਰਨ ਪਟਿਆਲਾ ਤੋਂ ਜਦੋਂ ਆਉਂਦੇ ਹਾਂ, ਮੇਨ ਰੋਡ 'ਤੇ ਬਣਿਆ ਹੋਇਆ, ਤੁਸੀਂ ਦਰਸ਼ਨ ਕਰੋ ਜੀ।
ਘਟ ਭੀਤਰ
ਸੰਗਤ ਜੀ, ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ। ਇਹ ਬਾਰਨ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਜੀ, ਰੋਡ ਦੇ ਉੱਤੇ ਤੋਂ ਪਟਿਆਲੇ ਤੋਂ ਆਪਾਂ ਆਉਂਦੇ ਹਾਂ। ਆਜੋ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਸ਼ਹੀਦੀ ਸਥਾਨ ਜਿਹੜਾ ਬਣਿਆ ਹੋਇਆ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਅਤੇ ਉਹਨਾਂ ਦੇ ਪਰਿਵਾਰ ਇਤਿਹਾਸ ਜਿਹੜਾ ਲਿਖਿਆ ਹੋਇਆ ਤੁਹਾਨੂੰ ਪੜ੍ਹਾਉਂਦੇ ਹਾਂ, ਇਹ ਜ਼ਰੂਰ ਪੜ੍ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਤਿਹਾਸ ਤੁਸੀਂ ਦੇਖ ਸਕਦੇ ਹੋ ਜੀ, ਪੜ੍ਹ ਸਕਦੇ ਹੋ, ਬੜਾ ਕਲੀਅਰ ਹੈ ਜੀ। ਇਹਨਾਂ ਦਾ ਜਿਹੜਾ ਸੰਮਤ 1810 ਦੇ ਵਿੱਚ ਸਰਹੰਦ ਦੇ ਨਵਾਬ ਅਬਦੁਲ ਸਮੰਦ ਖਾਂ ਆਪਣੀ ਫੌਜ ਸਮੇਤ ਸਰਹੰਦ ਤੋਂ ਪਟਿਆਲੇ ਨੂੰ ਜਾ ਰਿਹਾ ਸੀ। ਜਦੋਂ ਪਿੰਡ ਮੁਗਲ ਮਾਜਰਾ ਬਾਰਨ ਪੁੱਜਾ, ਇੱਥੇ ਆ ਕੇ ਸਿਪਾਹੀ ਨੂੰ ਹੁਕਮ ਦਿੱਤਾ ਕਿ ਵੀ ਕੋਈ ਸਿੰਘ ਮਿਲਦਾ ਤਾਂ ਉਹਨੂੰ ਮੇਰੇ ਪਾਸ ਲੈ ਕੇ। ਉਸ ਵੇਲੇ ਬਾਬਾ ਜੈ ਸਿੰਘ ਜੀ ਖੂਹ 'ਤੇ ਇਸ਼ਨਾਨ ਕਰ ਰਹੇ ਸਨ। ਸਿਪਾਹੀਆਂ ਨੇ ਬਾਬਾ ਜੈ ਸਿੰਘ ਨੂੰ ਪਕੜ ਕੇ ਅਬਦੁਲ ਸਮੰਦ ਖਾਂ ਸਾਹਮਣੇ ਪੇਸ਼ ਕੀਤਾ। ਸਮੰਦ ਖਾਂ ਨੂੰ ਦੇਖ ਦੇਖ ਕੇ ਬਾਬਾ ਜੀ ਬੜਾ ਖੁਸ਼ ਹੋਇਆ ਅਤੇ ਨਾਲ ਹੀ ਬੋਲਿਆ, ਅਸੀਂ ਤੁਸਾਂ ਦੇ ਕੋਲ ਨੂੰ ਲੰਘ ਕੇ ਆਏ ਹਾਂ, ਸਾਨੂੰ ਸਲਾਮ ਨਹੀਂ ਬੁਲਾਈ। ਬਾਬਾ ਜੀ ਨੇ ਕਿਹਾ, ਮੈਨੂੰ ਤੁਸਾਂ ਦੇ ਲੰਘਣ ਬਾਰੇ ਕੋਈ ਪਤਾ ਨਹੀਂ ਲੱਗਾ। ਉਸ ਵੇਲੇ ਮੇਰੀ ਬਿਰਤੀ ਗੁਰੂ ਚਰਨਾਂ ਨਾਲ ਜੁੜੀ ਹੋਈ ਸੀ। ਅਤੇ ਸੂਬੇਦਾਰ ਨੇ ਹਕੂਮਤੀ ਢੰਗ ਨਾਲ ਕਿਹਾ ਕਿ ਚੰਗਾ, ਮੈਂ ਪਟਿਆਲੇ ਜਾ ਕੇ ਤੇਰੀ ਜੁੜੀ ਬਿਰਤੀ ਨੂੰ ਦੇਖਾਂਗਾ, ਪਹਿਲਾਂ ਤੂੰ ਮੇਰਾ ਇਹ ਬੋਝਾ ਚੁੱਕ ਕੇ ਪਟਿਆਲੇ ਪਹੁੰਚਾ। ਬਾਬਾ ਜੀ ਕਹਿਣ ਲੱਗੇ, ਇਹ ਬੋਝੇ ਵਿੱਚ ਕੀ ਹੈ? ਤਾਂ ਸਿਪਾਹੀ ਨੇ ਕਿਹਾ, ਇਸ ਬੋਝੇ ਵਿੱਚ ਨਵਾਬ ਸਾਹਿਬ ਦਾ ਹੁੱਕਾ ਹੈ। ਸੋ ਬਾਬਾ ਜੀ ਨੇ ਕਿਹਾ ਕਿ ਮੈਂ ਹੁੱਕੇ ਵਾਲਾ ਬੋਝ ਨਹੀਂ ਚੁੱਕਣਾ। ਤਾਂ ਨਵਾਬ ਨੇ ਗੁੱਸੇ